ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਅਸੀਂ ਵੇਖਿਆ ਉਹਦੇ ਵਿੱਚ ਲੋਕ ਡੁੱਬਦੇ ਨੇ। ਤੇ ਡੁੱਬਦੇ ਕਿਉਂ ਨੇ ਜੀ? ਇਹ ਮੋਹ ਦਾ ਚਿੱਕੜ ਜਿਹੜਾ ਇੰਨਾ ਖਿਲਰਿਆ ਕਿਉਂ ਹੋਇਆ? ਸਤਿਗੁਰੂ ਕਹਿੰਦੇ ਨੇ, ਮਨ ਏਕ ਨਾ ਚੇਤਸ ਮੂੜ ਮਨਾ, ਕਿਉਂਕਿ ਮੂਰਖ ਮਨਾ ਤੂੰ ਇੱਕ ਨੂੰ ਚੇਤੇ ਨਹੀਂ ਕਰਦਾ ਹੁੰਦਾ, ਸਿਮਰਨ ਨਹੀਂ ਕਰਦਾ। ਜਿਨੇ ਮਾਤ ਗਰਭ ਮੈਂ ਆਪਣ ਸਿਮਰਨ ਦੇ, ਆਪਣਾ ਸਿਮਰਨ ਦੇ ਕੇ ਜਿਹਨੇ ਬਚਾ ਕੇ ਰੱਖਿਆ, ਸੰਸਾਰ ਵਿੱਚ ਆ ਕੇ ਤੂੰ ਉਹਨੂੰ ਚੇਤੇ ਨਹੀਂ ਕਰਦਾ। ਮਨ ਏਕ ਨਾ ਚੇਤਸ ਮੂੜ ਮਨਾ, ਤੇ ਜੇ ਨਹੀਂ ਚੇਤੇ ਕਰਦਾ, ਕਹਿੰਦੇ ਹਰ ਬਿਸਰਤ ਤੇਰੇ ਗੁਣ ਗਲਿਆ, ਤੇਰੇ ਸਾਰੇ ਗੁਣ ਗਲ ਜਾਣਗੇ। ਮਾਤਾ ਦੇ ਉਦਰ ਵਿੱਚ ਹੁਣ ਸਿਮਰਨ ਰੱਬ ਨੇ ਪਰਮੇਸ਼ਰ ਨੇ ਦਿੱਤਾ ਹੈ। ਤੇ ਦੇਖੋ, ਇੱਕ ਬੇਨਤੀ ਜ਼ਰੂਰ ਕਰਦੇ, ਫਿਰ ਮਾਤਾ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਜੇ ਜੀਵ ਨੂੰ, ਬੱਚੇ ਨੂੰ ਸਿਮਰਨ ਦੇ ਕੇ ਬਚਾ ਕੇ ਰੱਖਿਆ ਹੈ, ਇਹ ਸਿਮਰਨ ਪਰਪੱਕ ਹੋਵੇ, ਬੱਚਾ ਸੂਰਮਾ ਭਗਤ ਗੁਰਸਿੱਖ ਪੈਦਾ ਹੋਵੇ। ਇਸ ਕਰਕੇ ਮਾਂ ਨੂੰ ਕੁਝ ਕਰਨਾ ਚਾਹੀਦਾ। ਔਰ ਵਿਚਾਰ ਆਪਾਂ ਭਾਵੇਂ ਬੜੀ ਵਾਰੀ ਕੀਤੀ, ਡਾਕਟਰ ਕਹਿੰਦੇ ਨੇ ਦੇਖੋ, ਜਦੋਂ ਮਾਤਾ ਗਰਭਵਤੀ ਹੋ ਜੇ ਤੇ ਆਮ ਤੌਰ ਤੇ ਇਹਨਾਂ ਸਭ ਨੂੰ ਪਤਾ ਕਿ ਇਹਨੂੰ ਕਿਸੇ ਤਰ੍ਹਾਂ ਦਾ ਕੋਈ ਦਬਾਅ ਇਹਦੇ ਤੇ ਨਾ ਆਵੇ, ਕਿਸੇ ਤਰ੍ਹਾਂ ਇਹ ਟੈਨਸ਼ਨ ਦੇ ਵਿੱਚ ਨਾ ਆਵੇ, ਕੋਈ ਚਿੰਤਾ ਨਾ ਹੋਵੇ। ਤੇ ਕਿਉਂ ਨਾ ਹੋਏ? ਕਹਿੰਦੇ ਇਹ ਸਾਰੀਆਂ ਚੀਜ਼ਾਂ ਦਾ, ਵਿਚਾਰਾਂ ਦਾ, ਮਾੜੇ ਵਿਚਾਰਾਂ ਦਾ ਅਸਰ ਬੱਚੇ ਤੇ ਹੁੰਦਾ ਹੈ। ਚਿੰਤਾ ਨਹੀਂ ਕਰਨੀ, ਕਿਉਂ? ਬੱਚੇ ਤੇ ਅਸਰ ਹੋਏਗਾ। ਤੇ ਜੇ ਚਿੰਤਾ ਦਾ ਅਸਰ ਬੱਚੇ ਤੇ ਹੁੰਦਾ ਤੇ ਭਾਈ ਗੁਰੂ ਕੇ ਸਿੱਖੋ, ਮਾਤਾ ਦੇ ਉਦੋਂ ਗੁਰੂ ਗੁਰੂ ਕਰੇ, ਗੁਰੂ ਦਾ ਨਾਮ ਜਪੇ, ਸਿਮਰਨ ਕਰੇ, ਤੇ ਕਿ ਗੁਰੂ ਦੇ ਨਾਮ ਜਪੇ ਹੋਏ ਨੂੰ, ਬਾਣੀ ਪੜ੍ਹੀ ਹੋਏ ਦਾ ਅਸਰ ਬੱਚੇ ਤੇ ਨਾ ਹੋਏਗਾ ਜੀ? ਅੱਜ ਅਸੀਂ ਉਲਾਂਭਾ ਤੇ ਦਿੰਦੇ ਹਾਂ ਕਿ ਬੱਚੇ ਆਖੇ ਨਹੀਂ ਲੱਗਦੇ, ਬੱਚੇ ਗੁਰਸਿੱਖੀ ਵਾਲੇ ਪਾਸੇ ਚੱਲਦੇ ਹੀ ਨਹੀਂ। ਤੇ ਚੱਲਣ ਕਿਵੇਂ ਜੀ? ਦੇਖੋ, ਦੋ ਚੀਜ਼ਾਂ ਨੇ, ਇੱਕ ਜਨਮ ਵੇਲੇ ਤੇ ਇੱਕ ਮਰਨ ਵੇਲੇ। ਇਹ ਨਾ ਜਨਮ ਅਸੀਂ ਸਾਂਭਿਆ ਤੇ ਨਾ ਮਰਨਾ ਸਾਂਭਿਆ। ਜਨਮ ਵੇਲੇ ਦੇਖੋ, ਇਹ ਭਾਵੇਂ ਹੁਣ ਮਰਿਆਦਾ ਦੇ ਵਿੱਚ ਤੇ ਜਨਮ ਸੰਸਕਾਰ ਹੀ ਲਿਖਿਆ ਇਹਨਾਂ ਨੇ ਜੀ, ਜੋ ਜਨਮ ਲੈਣ ਤੋਂ ਬਾਅਦ ਕੀ ਕੁਛ ਕਰਨਾ ਚਾਹੀਦਾ, ਪਰ ਜਨਮ ਤੋਂ ਪਹਿਲਾਂ ਕੀ ਕੁਛ ਕਰਨਾ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਉਹ ਵੀ ਤਾਂ ਦੱਸਿਆ ਨਾ, ਭਾਵੇਂ ਬਹੁਤ ਇਹਦਾ ਜ਼ਿਕਰ ਘੱਟ ਕੀਤਾ ਜਾਂਦਾ ਹੈ ਕਿ ਮਾਤਾ ਦੇ ਉਦਰ ਵਿੱਚ ਬੱਚੇ ਦਾ ਨਿਵਾਸ ਹੋਇਆ ਹੈ। ਦੇਖੋ, ਮਾਤਾ ਜਨਮ ਲੈਣ ਤੋਂ ਬਾਅਦ ਬੱਚੇ ਨੂੰ ਅਚਾਰ ਨਹੀਂ ਦੇ ਸਕਦੀ, ਇਹ ਗੱਲ ਪੱਕੀ ਹੈ। ਹਾਂ, ਬੱਚੇ ਨੂੰ ਸੰਸਕਾਰ ਦੇ ਸਕਦੀ ਆਪਣੇ।
ਪਰ ਜੇ ਆਚਰਣ ਵੀ ਉੱਚਾ ਤੇ ਸੁੱਚਾ ਹੋਵੇ, ਇਹ ਮਾਤਾ ਦੇ ਉਦਰ ਦੇ ਵਿੱਚ ਹੀ ਸਾਈਂ ਦੇ ਚਰਨਾਂ ਵਿੱਚ ਅਰਦਾਸ ਕਰੇ, ਪਾਠ ਕਰਕੇ ਸੁਣਾਏ, ਜਪਜੀ ਸਾਹਿਬ ਸੁਣਾਏ, ਤੇ ਫਿਰ ਆਚਾਰ ਵੀ ਐਡਾ ਉੱਚਾ ਹੁੰਦਾ ਕਿ ਉਸ ਮਾਤਾ ਦੇ ਉਦਰ ਤੋਂ, ਮਾਤਾ ਦੀ ਕੁੱਖ ਤੋਂ ਭਾਈ ਮਣੀ ਸਿੰਘ ਜੀ ਵਰਗੇ, ਭਾਈ ਮਤੀ ਦਾਸ ਜੀ ਵਰਗੇ, ਭਾਈ ਤਾਰੂ ਜੀ ਵਰਗੇ, ਹਰੀ ਸਿੰਘ ਨਲਵੇ ਵਰਗੇ ਗੁਰੂ ਕੇ ਸਿੱਖ ਪੈਦਾ ਹੁੰਦੇ ਨੇ ਜੀ, ਭਗਤ ਪੈਦਾ ਹੁੰਦੇ ਨੇ। ਉਰੇ ਸਤਿਗੁਰੂ ਜੀ ਦੇ ਪਾਵਨ ਬਚਨ ਨੇ ਜੀ। ਮਾਤਾ ਦੇ ਉਦਰ ਵਿੱਚ ਉਹਨੇ ਤੇ ਬੱਚੇ ਨੂੰ, ਜੀਵ ਨੂੰ ਸਿਮਰਨ ਦੇ ਕੇ ਬਚਾ ਕੇ ਰੱਖਿਆ, ਪਰ ਮਾਂ ਕੀ ਕਰੇ? ਹੁਣ ਮਾਤਾ ਦੇ ਉਦਰ ਵਿੱਚ ਮਾਤਾ ਗਰਭਵਤੀ ਹੋਈ ਤੇ ਪਿਓ ਨੇ ਖੁਸ਼ੀਆਂ ਮਨਾਈਆਂ ਕਿਵੇਂ ਜੀ? ਸ਼ਰਾਬ ਪੀ ਕੇ। ਤੇ ਫਿਰ ਉਹ ਹੀ ਅਰਦਾਸ ਕਰੇ ਕਿ ਮੇਰੇ ਘਰ ਵਿੱਚ ਕੋਈ ਭਗਤ ਆਵੇ। ਪਿਓ ਸ਼ਰਾਬੀ ਹੋਵੇ, ਮਾਤਾ ਨਾਟਕੀ ਹੋਵੇ ਕਿ ਅੱਧੀ ਅੱਧੀ ਰਾਤ ਬਾਰਾਂ ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਨਾਟਕ ਵੇਖਣੇ ਨੇ, ਸੌਣ ਲੱਗੇ ਸੋਲਾਂ ਸਾਹਿਬ ਵੀ ਨਹੀਂ ਯਾਦ ਰਹਿਣਾ। ਤੇ ਫਿਰ ਅਰਦਾਸਾਂ ਇਹ ਵੀ ਕਰਾਉਣੀਆਂ ਕਿ ਸਵੇਰੇ ਉੱਠਿਆ ਨਹੀਂ ਜਾਂਦਾ। ਹੁਣ ਦੇਖੋ, ਇਹਦਾ ਅਸਰ ਫਿਰ ਬੱਚੇ ਤੇ ਉਵੇਂ ਤੇ ਪਏਗਾ ਨਾ। ਇਹ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ, ਭਾਈ ਨਵਾਂ ਬੱਚਾ ਜਨਮ ਲਿਆ ਤੇ ਨਿਊ ਬੇਬੀ ਆਇਆ ਘਰ ਦੇ ਵਿੱਚ ਤੇ ਡੈਕੋਰੇਸ਼ਨ ਕਰ ਲਈ, ਕਹਿੰਦੇ ਲਈ ਕਹਿੰਦੇ ਜੀ ਆਇਆਂ ਕਹਿਣਾ। ਘਰ ਦੇ ਵਿੱਚ ਤੇ ਤੂੰ ਲਾ ਲਾ ਕੇ ਪਕਾਨੇ ਫੈਲਾ ਕੇ ਡੈਕੋਰੇਸ਼ਨ ਕਰ ਲਈ, ਬੜਾ ਸੋਹਣਾ ਬਣਾ ਲਿਆ, ਜੀ ਆਇਆਂ ਕਹਿ ਦਿੱਤਾ। ਪਰ ਦੇਖੋ, ਸੱਚ ਹੈ ਕਿ ਬੱਚੇ ਨੂੰ ਤੇਰੇ ਇਸ ਸਮਾਨ ਦੀ ਲੋੜ ਥੋੜ੍ਹੀ ਹੈ ਜੀ, ਵਿਚਾਰਾਂ ਦੀ ਲੋੜ ਸੀ ਜਿਹੜੇ ਮਾਤਾ ਦੇ ਉਦਰ ਦੇ ਵਿੱਚ ਮਾਂ ਨੇ ਦੇਣੀਆਂ ਸਨ। ਬੱਚੇ ਨੂੰ ਡੈਕੋਰੇਸ਼ਨ, ਬੱਚੇ ਨੂੰ ਸਮਾਨ ਦਾ ਥੋੜ੍ਹੀ ਪਤਾ ਕਿ ਤੂੰ ਕੀ ਲਾਇਆ ਤੇ ਕੀ ਜੀ welcome ਕਿਹਾ ਕਿ ਜੀ ਆਇਆਂ ਕਿਹਾ। ਬੱਚੇ ਨੂੰ ਤੇ ਇਹ ਪਤਾ ਸੀ ਮਾਤਾ ਦੇ ਉਦਰ ਵਿੱਚ ਰੱਬ ਨੇ, ਪਰਮੇਸ਼ਰ ਨੇ ਸਿਮਰਨ ਦਿੱਤਾ ਹੈ ਤੇ ਮਾਂ ਸਿਮਰਨ ਕਰਦੀ, ਉਹ ਸਿਮਰਨ ਕਰਨ ਲੱਗਿਆ ਦੇਖੋ ਆਪਣੀਆਂ ਬਾਹਰ ਦੀਆਂ ਸਾਰੀਆਂ ਬਿਰਤੀਆਂ ਨੂੰ ਰੋਕ ਕੇ, ਵਿਚਾਰਾਂ ਨੂੰ ਰੋਕ ਕੇ। ਸਿਮਰਨ ਦਾ ਅਰਥ ਚੇਤੇ ਹੀ ਹੁੰਦਾ ਹੈ ਨਾ ਜੀ। ਤੂੰ ਗੁਰੂ ਨੂੰ ਚੇਤੇ ਕਰਨਾ, ਨਾਲ ਬੱਚੇ ਨੂੰ ਚੇਤੇ ਕਰ, ਬੱਚੇ ਨੂੰ ਚੇਤੇ ਕਰਦਿਆਂ ਗੁਰੂ ਨੂੰ ਚੇਤੇ ਕਰੇਂਗੀ। ਔਰ ਸਤਿਗੁਰੂ ਜੀ ਨੇ ਦੇਖੋ ਬੇਨਤੀ ਉਦਾਹਰਨਾਂ ਦਿੱਤੀਆਂ ਨੇ ਕਿ ਜਿਹੜੀ ਕੁੰਜ ਹੈ ਉਹ ਕਿੱਥੇ ਸੈਂਕੜੇ ਕੋਹਾਂ ਤੋਂ ਦੂਰ ਉਡਾਰੀ ਮਾਰ ਜਾਂਦੀ, ਬੱਚਾ ਜਨਮ ਕਿਤੇ ਲੈਂਦਾ, ਪਰ ਉਹ ਬੱਚੇ ਦਾ ਸਿਮਰਨ ਕਰਦੀ, ਦਾਣਾ ਚੁੱਕਦੀ ਹੈ, ਮੂੰਹ 'ਚ ਪਾਉਂਦੀ ਹੈ ਤੇ ਰੱਜਦਾ ਬੱਚਾ ਜੀ। ਹੁਣ ਇੱਕ ਜਾਨਵਰ, ਇੱਕ ਜਿਹੜਾ ਪੰਛੀ ਹੈ, ਉਹ ਏਡੀ ਦੂਰ ਬੈਠੀ ਹੋਈ ਮਾਂ 'ਚ ਦਾਣਾ ਖਾਵੇ ਤੇ ਬੱਚਾ ਰੱਜ ਜਾਂਦਾ। ਤੇ ਸਤਿਗੁਰ ਕਹਿੰਦੇ ਨੇ, ਭਾਈ ਗੁਰਸਿੱਖਾ ਚੇਤੇ ਰੱਖ, ਤੇਰੇ ਸਵਾ ਮਾਂ ਦੇ ਸਵਾਸਾਂ ਦੇ ਨਾਲ ਸਵਾਸ ਬੱਚਾ ਲੈਂਦਾ ਜੀ। ਜੇ ਉਹਨਾਂ ਸਵਾਸਾਂ ਵਿੱਚ ਗੁਰੂ ਚੇਤੇ ਹੋਵੇ, ਨਾਲ ਬੱਚੇ ਨੂੰ ਚੇਤੇ ਕਰੇ, ਜੇ ਖਾਧੀ ਹੋਈ ਖੁਰਾਕ ਬੱਚੇ ਤੱਕ ਜਾਂਦੇ, ਸੱਚ ਇਹ ਹੈ ਕਿ ਫਿਰ ਇਸ ਢੰਗ ਦੇ ਨਾਲ ਜਪਿਆ ਹੋਇਆ ਨਾਮ, ਪੜ੍ਹੀ ਹੋਈ ਬਾਣੀ ਬੱਚੇ ਤੇ ਅਸਰ ਜ਼ਰੂਰ ਕਰਦੇ। ਔਰ ਸਤਿਗੁਰੂ ਜੀ ਨੇ ਬਚਨ ਕਹੇ ਨੇ ਜੀ ਕਿ ਜੇ ਤੂੰ ਪੜ੍ਹਨਾ ਹੀ ਨਾ, ਜੇ ਜੀ ਆਇਆਂ ਕਹਿਣਾ ਹੀ ਹੈ, ਤੇ ਭਾਈ ਫਿਰ ਪੜ੍ਹਿਆ ਕਰ, ਸ਼ਬਦ ਪੜ੍ਹਿਆ ਕਰ। ਜਿੱਦਣ ਪਤਾ ਲੱਗ ਗਿਆ ਕਿ ਉਦਰ ਵਿੱਚ ਬੱਚੇ ਦਾ ਨਿਵਾਸ ਹੋਇਆ ਹੈ, ਸਤਿਗੁਰੂ ਦੀ ਕਿਰਪਾ ਕਰਨ ਉਦੋਂ ਤੋਂ ਉਹਨੂੰ ਜਪਜੀ ਸਾਹਿਬ ਸੁਣਾ। ਜਿੱਦਣ ਉਦਰ ਤੋਂ ਬਾਹਰ ਆਇਆ, ਸਤਿਗੁਰੂ ਜੀ ਕਿਰਪਾ ਕਰਨ ਫਿਰ ਉਹਨੂੰ ਜੀ ਆਇਆਂ ਕਹਿ, ਤੇ ਕਹਿਣਾ ਕਿਵੇਂ? ਸਤਿਗੁਰ ਸਾਚੇ ਦੀਆ ਭੇਜ। ਤੇ ਕਿਉਂ ਭੇਜਿਆ ਜੀ? ਕਹਿੰਦੇ ਚਿਰ ਜੀਵਨ ਉਪਜਿਆ ਸੰਜੋਗ। ਇਹ ਰੱਬ ਨੇ ਸੰਜੋਗ ਇਹਦੇ ਨਾਲ ਲਿਖੇ ਸਨ ਤੇ ਭੇਜਿਆ ਨਾ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਫਿਰ ਕਹਿੰਦੇ ਉਦਰੇ ਮਹਿ ਆਏ ਕੀਆ ਨਿਵਾਸ। ਜਿੱਦਣ ਉਦਰੇ ਮਹਿ ਆਏ ਕੀਆ ਨਿਵਾਸ, ਤੇ ਨਾਲ ਸ਼ਬਦ ਵਰਤਿਆ ਮਾਤਾ ਕੇ ਮਨ ਬਹੁਤ ਵਿਗਾਸ। ਹੁਣ ਅੱਖਰੀ ਅਰਥ ਅਸੀਂ ਸਾਰੇ ਕਰ ਦਿੰਦੇ ਜੀ ਕਿ ਮਾਤਾ ਦੇ ਉਦਰ ਵਿੱਚ ਬੱਚਾ ਆਇਆ ਤੇ ਮਾਤਾ ਬੜੀ ਖੁਸ਼ ਹੈ ਜੀ। ਮਾਤਾ ਕੈ ਮਨ ਬਹੁਤ ਵਿਗਾਸ, ਅਰਥ ਅਸੀਂ, ਅਸੀਂ ਇਹੀ ਕਰਨੇ ਆ ਨਾ ਜੀ ਕਿ ਮਾਂ ਬੜੀ ਖੁਸ਼ੀ ਕਿ ਅੱਜ ਅੱਜ ਮਾਤਾ ਦੇ ਉਦਰ ਵਿੱਚ ਬੱਚੇ ਨੇ ਆ ਕੇ ਟਿਕ ਗਿਆ ਹੈ। ਅੱਜ ਜਿਹਨੂੰ ਆਪਾਂ ਸ਼ਬਦ ਵਰਤਨੇ ਗਰਭਵਤੀ ਹੋਈ ਤੇ ਮਾਤਾ ਦੇ ਮਨ ਬੜਾ ਵਿਗਾਸ ਹੋਇਆ ਜੀ। ਪਰ ਜਦੋਂ ਗੁਰੂ ਸਾਹਿਬ ਨੂੰ ਪੁੱਛੀਏ ਕਿ ਕਿਹਦੇ ਅੰਦਰ ਵਿਗਾਸ ਹੁੰਦਾ, ਕਿਹਦੇ ਅੰਦਰ ਹੈ ਜੀ ਇਹ ਵਿਗਾਸ, ਉਹ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਨੇ, ਪੜ੍ਹਦੇ ਸੀ ਭਾਵੇਂ ਰੋਜ਼ ਹੀ ਜੀ, ਕਿ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਜਦੋਂ ਗੁਰੂ ਦੀ ਬਾਣੀ ਨੂੰ ਪੜ੍ਹਾਂਗੇ, ਸੁਣਾਂਗੇ, ਭਗਤਾਂ ਦੇ ਅੰਦਰ ਵਿਗਾਸ ਪੈਦਾ ਹੁੰਦਾ ਹੈ, ਦੁੱਖਾਂ ਤੇ ਪਾਪਾਂ ਦਾ ਨਾਸ ਹੁੰਦਾ ਹੈ। ਇਹ ਮਾਤਾ ਦੇ ਅੰਦਰ ਉਹ ਵਿਗਾਸ ਹੈ ਜੀ। ਪਰ ਜੇ ਮਾਤਾ ਨੇ ਆਪ ਹੀ ਬਾਣੀ ਨਾ ਪੜ੍ਹੀ ਹੋਏਗੀ, ਆਪ ਹੀ ਗੁਰੂ ਗੁਰੂ ਨਾ ਕਿਹਾ ਹੋਵੇਗਾ, ਤੇ ਵਿਗਾਸ ਕਿੱਥੋਂ ਹੋਣਾ ਹੈ? ਉੱਥੇ ਗੁਰੂ ਸਾਹਿਬ ਨੇ ਫਿਰ ਪਾਵਨ ਬਚਨ ਕਿਹਾ, ਜੇ ਮਾਤਾ ਨੇ ਪੜ੍ਹਿਆ ਹੋਏਗਾ ਕਿ ਮਾਤਾ ਕੇ ਮਨ ਬਹੁਤ ਵਿਗਾਸ, ਤੇ ਫਿਰ ਅੱਗੇ ਕੀ ਲਿਖਿਆ ਜੀ? ਜੰਮਿਆ ਪੂਤ ਭਗਤ ਗੋਬਿੰਦ ਕਾ। ਫਿਰ ਉਹ ਨਸ਼ੇੜੀ ਪੈਦਾ ਨਹੀਂ ਹੋਏਗਾ ਜੀ, ਉਹ ਨਸ਼ਿਆਂ ਵਾਲੇ ਪਾਸੇ ਨਹੀਂ ਜਾਏਗਾ, ਉਹ ਜਨਮ ਹੀ ਗੋਬਿੰਦ ਦੇ ਭਗਤ ਨੇ ਲੈਣਾ ਜੀ। ਸਤਿਗੁਰੂ ਜੀ ਕਿਰਪਾ ਕਰਨ ਮਾਤਾ ਦੇ ਉਦਰ ਵਿੱਚ ਹੁਣ ਨਿਵਾਸ ਹੋਇਆ। ਇੱਥੇ ਅਰਦਾਸ ਬੇਨਤੀ ਤੇ ਅਸੀਂ ਕੀਤੀ ਕਿ ਮਾਤਾ ਕੈ ਮਾਤ ਗਰਭ ਮੈਂ ਆਪਣ ਸਿਮਰਨ ਦੇ, ਉੱਥੇ ਸਿਮਰਨ ਦੇ ਕੇ ਤੂੰ ਰੱਖਣ ਵਾਲਾ ਤੇ ਤੂੰ ਰੱਖਿਆ ਵੀ, ਪਰ ਹੁਣ ਇਹ ਜੰਮਿਆ ਪੂਤ ਭਗਤ ਗੋਬਿੰਦ ਕਾ, ਇਹ ਧੁਰ ਤੋਂ ਲਿਖਿਆ ਹੋਇਆ ਨਾ, ਕਿਉਂਕਿ ਮਾਤਾ ਨੇ ਬੰਦਗੀ ਕੀਤੀ ਤੇ ਗੋਬਿੰਦ ਦਾ ਜਨਮ ਹੋਇਆ, ਗੋਬਿੰਦ ਦਾ ਭਗਤ ਆਇਆ। ਔਰ ਤਾਂ ਹੀ ਧੰਨ ਗੁਰੂ ਦੇਖੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪਾਵਨ ਬਚਨ ਆਪਣੀ ਸਵੈ ਜੀਵਨੀ ਦੇ ਵਿੱਚ ਲਿਖੇ ਨੇ ਕਿ ਮਾਤਾ ਤੇ ਪਿਤਾ ਦੇ ਕੀਤੀ ਹੋਈ ਬੰਦਗੀ ਜਦੋਂ ਗਰਭ ਦੇ ਵਿੱਚ ਹੈ, ਜਦੋਂ ਜੀਵ ਨੇ ਜਨਮ ਲੈਣਾ ਉਸ ਤੋਂ ਪਹਿਲੋਂ ਤੋਂ ਲੈ ਕੇ ਕੀਤੀ ਹੋਈ ਬੰਦਗੀ, ਤੇ ਉਸ ਕੁੱਖ ਦੇ ਵਿੱਚ, ਉਸ ਗੋਦ ਦੇ ਵਿੱਚ ਪਰਮੇਸ਼ਰ ਦਾ ਭਗਤ ਸੂਰਬੀਰ ਯੋਧਾ ਤੇ ਸੂਰਮਾ ਹੀ ਆਉਂਦਾ ਜੀ। ਔਰ ਸਤਿਗੁਰੂ ਦੇ ਪਾਵਨ ਬਚਨ ਆਪਾਂ ਪੜ੍ਹਨੇ ਦਸਵੇਂ ਪਾਤਸ਼ਾਹ ਜੀ ਦੇ ਕਿ ਤਾਤ ਮਾਤ ਮੁਰ ਅਲਖ ਆਰਾਧਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਲਾਂ ਸਾਲ ਆਪਾਂ ਗਿਣ ਲੈਂਦੇ ਹਾਂ ਜੀ ਕਿ ਭੋਰੇ ਦੇ ਵਿੱਚ ਬਹਿ ਕੇ ਬੰਦਗੀ ਕੀਤੀ, ਪਰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਉਨੀ ਬੰਦਗੀ ਮੇਰੀ ਮਾਤਾ ਨੇ ਵੀ ਕੀਤੀ। ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤੇ ਫਿਰ ਨਾਲ ਕਹਿ ਦਿੱਤਾ ਤਿੰਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤੇ ਜਦੋਂ ਉਹ ਪ੍ਰਸੰਨ ਹੋਏ, ਕਹਿੰਦੇ ਤਿੰਨ ਪ੍ਰਭ ਜਬ ਆਇਸ ਮੋਹਿ ਕੀਆ, ਤਬ ਹਮ ਜਨਮ ਕਲੂ ਮਹਿ ਲੀਆ। ਇਸ ਕਲਯੁਗ ਦੇ ਵਿੱਚ ਆਏ ਕਿਉਂਕਿ ਉਹਨਾਂ ਦੀ ਬੰਦਗੀ ਬੜੀ ਸੀ, ਭਗਤੀ ਬੜੀ ਸੀ, ਪਰਮੇਸ਼ਰ ਨੇ ਆਗਿਆ ਕੀਤੀ। ਹੁਣ ਦੇਖੋ ਜਿਹੜੀ ਬੇਨਤੀ ਹੈ ਕਿ ਜਨਮ ਤੇ ਮਰਨ ਇਹ ਅਸੀਂ ਦੋਵੇਂ ਨਹੀਂ ਸਾਂਭੇ। ਬੰਦੇ ਦੀ ਮੌਤ ਜਦੋਂ ਡਾਕਟਰ ਨੇ ਕਹਿ ਦਿੱਤਾ ਕਿ ਬਸ ਕੁਝ ਦਿਨ ਦਾ ਜਾਂ ਕੁਝ ਘੰਟਿਆਂ ਦਾ ਹੁਣ ਮਹਿਮਾਨ ਹੈ, ਕਿਉਂਕਿ ਅਸਲ ਵਿੱਚ ਤੇ ਬਾਬਾ ਕਬੀਰ ਜੀ ਕਹਿੰਦੇ ਨੇ ਕੋਈ ਨਹੀਂ ਜਾਣਦਾ ਜੀ ਕਿ ਕਬੀਰ ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਪਰ ਇੱਕ ਗੱਲ ਪੱਕੀ ਕਿ ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਮਰਨਾ ਵੀ ਸੌਖਾ ਹੋ ਜਾਏਗਾ, ਪਰ ਅਸੀਂ ਮਰਨਾ ਵੀ ਵਿਗਾੜ ਦਿੱਤਾ ਨਾ ਜੀ। ਦੇਖੋ ਜਿੰਨੇ ਵੀ ਆਪਾਂ ਸੁਣ ਰਹੇ ਹਾਂ ਜਾਂ ਬਾਅਦ ਵਿੱਚ ਸੁਣਨਾ ਹੈ, ਇਹ ਮਰਨਾ ਅਸੀਂ ਕਿਵੇਂ ਵਿਗਾੜਿਆ। ਬਾਪੂ ਹੈ, ਬੇਬੇ ਮੰਜੇ ਤੇ ਪਈ, ਪਤਾ ਨਹੀਂ ਦੋ ਦਿਨ ਨਹੀਂ, ਚਾਰ ਦਿਨ ਨਹੀਂ, ਹਫ਼ਤਾ ਦਸ ਦਿਨ ਕੱਢ ਜੇਗੀ। ਹੁਣ ਜਦੋਂ ਪਤਾ ਮਰਨੇ ਪਈ ਤੇ ਆਪਾਂ ਕਰਨੇ ਕੀ ਹੈ ਜੀ। ਪੋਤਾ ਆਇਆ, ਮਾਂ ਭਾਵੇਂ ਸੁੱਤੀ ਹੋਵੇ, ਅੱਖਾਂ ਬੰਦ ਹੋਣ, ਉਠਾ ਕੇ ਝੂਣ ਕੇ ਕਹਿਣਗੇ ਮਾਂ ਜਾਂ ਬਾਪੂ ਇਹ ਦੇਖ ਕੌਣ ਆਇਆ, ਪਛਾਣਿਆ? ਉਹ ਛੋਟੇ ਜਿਹੇ ਆਵਾਜ਼ ਵਿੱਚ ਕਹਿ ਦੇਗਾ ਪੋਤਾ ਪਛਾਣ ਲਿਆ, ਇਹ ਦੋਹਤਾ ਹੈ, ਇਹ ਧੀ ਹੈ, ਪੁੱਤ ਹੈ। ਤੇ ਮਰਨ ਵਾਲੇ ਅਸੀਂ ਇਹ ਕੁਛ ਚੇਤੇ ਕਰਾਉਣਾ ਜੀ। ਜੇ ਗੁਰੂ ਸਾਹਿਬ ਨੂੰ ਪੁੱਛੀਏ ਕਿ ਮਰਨ ਵਾਲੇ ਜੇ ਇਹ ਚੇਤੇ ਕਰਾਈਏ ਤੇ ਉਹਦਾ ਮਰਨਾ ਸੌਖਾ ਹੋ ਜਾਏਗਾ ਜੀ। ਬਾਬਾ ਕਬੀਰ ਜੀ ਤੇ ਕਹਿੰਦੇ ਨੇ ਜੇ ਸਾਹਿਬ ਮਨੋਂ ਨਾ ਵਿਸਰੇ ਤੇ ਸਹਿਲਾ ਮਰਨਾ ਹੋਏ। ਅਸੀਂ ਤਾਂ ਮਰਨਾ ਸਗੋਂ ਹੋਰ ਔਖਾ ਕਰ ਦਿੱਤਾ। ਦੇਖੋ ਸਤਿਗੁਰੂ ਦੇ ਪਾਵਨ ਬਚਨ ਨੇ, ਕਹਿੰਦੇ ਨੇ ਜਦੋਂ ਜੇ ਤੂੰ ਚੇਤੇ ਕਰਾਉਣਾ ਹੀ ਹੈ ਨਾ, ਬਾਪੂ ਮੰਜੀ ਤੇ ਪਿਆ ਹੈ ਤੇ ਬਾਪੂ ਨੂੰ ਚੇਤੇ ਕਰਾ ਨਾ ਪਈ ਕਿ ਬਾਪੂ ਇਹ ਦੱਸ ਕਿ ਅਖੀਰਲੇ ਸਮੇਂ ਤੂੰ ਸੰਗਤ ਵਿੱਚ ਕਦੋਂ ਕੁ ਗਿਆ ਸੀ? ਆਪਣੀ ਜ਼ਿੰਦਗੀ ਨੱਬੇ ਸੌ ਸਾਲ ਦੇ ਤੂੰ ਜੀ ਕਦੇ ਸੰਗਤ ਵਿੱਚ ਗਿਆ ਵੀ ਹੈ ਕਿ ਨਹੀਂ? ਤੂੰ ਕਦੇ ਵਾਹਿਗੁਰੂ ਕਿਹਾ ਵੀ ਹੈ ਕਿ ਨਹੀਂ? ਤੇ ਜੇ ਨਹੀਂ ਕਿਹਾ ਤਾਂ ਹੁਣ ਹੀ ਕਹਿ ਲੈ।
ਕਿਉਂਕਿ ਸਤਿਗੁਰੂ ਜੀ ਨੇ ਕਿਰਪਾ ਕੀਤੀ। ਇਹ ਪਰਮੇਸ਼ਰ ਦੀ ਬੰਦਗੀ ਦਾ ਇੱਕ ਉਹ ਸਮਾਂ ਹੈ ਕਿ ਜੇ ਅੱਖੀ ਸਾਰੀ ਜ਼ਿੰਦਗੀ ਵੀ ਤੂੰ ਕੱਢ ਦਿੱਤੀ, ਰੱਬ ਜੇ ਕਿਰਪਾ ਕਰ ਦੇ, ਅਖੀਰ ਵੇਲੇ ਵੀ ਤੈਨੂੰ ਰੱਬ ਚੇਤੇ ਆ ਜੇ ਨਾ, ਤੇ ਤੂੰ ਸਾਈਂ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਏਗਾ। ਭਗਤ ਨਾਮਦੇਵ ਜੀ ਦਾ ਪਾਵਨ ਬਚਨ ਹੈ ਕਿ ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ, ਚੇਤੇ ਰੱਖੀ ਤੈਨੂੰ ਰੱਬ ਦਾ ਪਰਮੇਸ਼ਰ ਦਾ ਨਾਮ ਕਦੇ ਨਾ ਭੁੱਲੇ। ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ, ਤੇ ਕਿਉਂ ਨਹੀਂ ਵਿਸਰਨਾ ਵਿਸਾਰਨਾ ਚਾਹੀਦਾ। ਉੱਥੇ ਪਾਵਨ ਬਚਨ ਕਹੇ ਨੇ, ਦੇਖੋ ਕਹਿੰਦੇ ਅੰਤ ਕਾਲ ਜੋ ਇਸਤਰੀ ਸਿਮਰੈ। ਆਪਾਂ ਚੇਤੇ ਕਰਾਉਣਾ ਨਾ ਕੌਣ ਹੈ ਜੀ, ਪਰ ਅੰਤ ਵੇਲੇ ਚੇਤੇ ਕਰਾਏਗਾ ਤਾਂ ਹੋਏਗਾ ਕੀ? ਕਹਿੰਦੇ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੇ ਚਿੰਤਾ ਮੈਂ ਜੇ ਮਰੈ, ਬੇਸਵਾ ਜੂਨ ਵੱਲ ਵੱਲ ਉਤਰੈ। ਮਰਨਾ ਵੀ ਵਿਗਾੜ ਦਿੱਤਾ। ਅੰਤ ਕਾਲ ਜੋ ਲੜਕੇ ਸਿਮਰੈ, ਐਸੇ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਉਤਰੈ। ਭਾਈ ਘੱਟੋ ਘੱਟ ਜਨਮ ਨਹੀਂ ਸਵਾਰਿਆ ਤੇ ਮਰਨ ਤੇ ਸਵਾਰ ਲਈਏ, ਚੇਤੇ ਕਰਾਈ। ਔਰ ਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਸੱਚ ਹੈ, ਸਤਿਗੁਰੂ ਜੀ ਦੇ ਪਾਵਨ ਬਚਨ ਨੇ ਕਿ ਅੰਤ ਕਾਲ ਜੋ ਨਾਰਾਇਣ ਸਿਮਰੈ, ਤੇ ਹੁੰਦਾ ਕੀ? ਕਹਿੰਦੇ ਐਸੀ ਚਿੰਤਾ ਮੈਂ ਜੇ ਮਰੈ, ਤੇ ਉਹਨੂੰ ਕਹਿੰਦੇ ਨੇ ਉਹ ਭਗਤ ਬਦਤ ਤਰਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੇ ਹਿਰਦੈ ਬਸੈ। ਪਰਮੇਸ਼ਰ ਹਿਰਦੇ ਜਾ ਕੇ ਵਸ ਜਾਏਗਾ, ਤੇਰਾ ਮਰਨਾ ਸੌਖਾ ਹੋ ਜਾਏਗਾ। ਜਨਮ ਤੇ ਮਰਨ ਭਾਈ ਇਹ ਮਾਤਾ ਦੇ, ਹੁਣ ਸਾਡੇ ਆਪਣੇ ਮਾਂ ਪਿਓ ਆਪਾਂ ਇਹ ਸਾਡੇ ਫਰਜ਼ ਬਣਦੇ ਨੇ ਜੀ। ਜਨਮ ਤੋਂ ਪਹਿਲਾਂ ਕੀ ਕੁਛ ਕਰਨਾ, ਮਰਨ ਲੱਗਿਆ ਕੀ ਕੁਛ ਕਰਨਾ, ਗੁਰੂ ਸਾਹਿਬ ਨੇ ਤਾਂ ਸਾਨੂੰ ਸਮਝਾਇਆ, ਪਰ ਜੇ ਪੁੱਛਾਂਗੇ ਤਾਂ ਸਮਝ ਤਾਂ ਹੀ ਲੱਗੇਗੀ ਨਾ।